ਅਗਲੀ ਵੱਟ ਤੇ ਆ। ਆਹ ਬੱਠਲ ਦਾ ਨਿਸ਼ਾਨ ਹੈਗਾ, ਉੱਥੇ ਬੱਠਲ ਰੱਖਿਆ ਸੀ।
ਡਾਊਟ ਹੋ ਗਿਆ ਬਾਕੀ।
ਮਾਰ ਕੇ ਜਾਨਵਰ ਭੱਜਦਾ ਨਾ। ਹੋ ਸਕਦਾ ਕੁੱਤਾ ਵੀ ਵੱਡਾ ਹੁੰਦਾ ਕਈ ਵਾਰੀ। ਕੁੱਤਾ ਵੀ ਕੋਈ ਵੱਡਾ ਹੁੰਦਾ।
ਮੇਰਾ ਨਾਮ ਸੋਮਨਾਥ ਹੈ ਜੀ।
ਜੀ, ਇਹ ਤੁਹਾਡਾ ਖੇਤ ਹੈ?
ਹਾਂਜੀ, ਆਪਣਾ ਖੇਤ ਹੈ।
ਕੀ ਘਟਨਾ ਵਾਪਰੀ, ਕੀ ਸੂਚਨਾ ਮਿਲੀ ਸੀ ਤੁਹਾਨੂੰ?
ਉਹ ਸੁਬਹ ਮੈਂ ਆਇਓ ਖੇਤ, ਜਦ 9:30 ਵਜੇ ਖੇਤ ਮੈਂ ਆਇਓ, ਮੇਰਾ ਬੰਦਾ ਅਠ ਰੱਖੜਾ ਦੋ, ਸੋਹਣ ਸਿੰਘ ਰਾਮ ਕਰ ਅੰਤੇ ਮੰਨੇ ਗਏ ਤਾਂ ਸ਼ੇਰ ਆ ਗਿਆ। ਮੈਂ ਸੁਬਹ ਦੇਖਿਓ, ਬੜਾ ਘਬਰਾਇਆ ਵੀ। ਖੈਰ, अब ਰੱਬ ਜਾਣਾ ਵੀ ਮੈਂ ਦੇਖਿਓ ਸ਼ੇਰ ਹੋ ਕੋਈ ਮੋਟੋ ਹੋਰ ਜਾਨਵਰ ਹੋ, ਕੁੱਤੋ ਹੋ, ਪਰ ਬੇ ਤਾਂ ਕਿਹਾ ਵੀ ਸ਼ੇਰ ਹੀ ਹੋ। अब ਦੇਖ ਕੇ ਘਬਰਾਇੜਾ ਪੂਰਾ। ਮੈਂ ਆਇਓ, ਬਨ ਬਿਠਾ ਬਠਾ ਲੈ ਕੋਠਾ ਕਨਾ, ਫਿਰ ਬਿਠਾਏ ਰੱਖਿਓ, ਚਾਹ ਪਾਣੀ ਪਿਆਈ, ਫਿਰ ਸਾਗ ਵੀ ਸੈੱਟ ਸਾ ਹੋਇਆ। ਫਿਰ ਵਨ ਵਿਭਾਗ ਨੂੰ ਇਤਲਾਹ ਕਰੀ ਹੋਰ, ਫਿਰ ਵਾ ਟੀਮ ਆਈ ਹੈ, ਬਾਹਾਂ ਛਾਣਬੀਨ ਕਰੀ ਹੈ ਇੱਥੇ ਸਾਰਾ। ਬੇ ਕਿਹਾ ਵੀ ਕੋਈ ਸੀ ਸ਼ੇਰ ਵਾਲੀ ਗੱਲ ਕੋਈ ਨਹੀਂ।
तो ਲੋਕਾਂ में किस तरह का माहौल हो भी सब देखा जाए तो?
वो देखे जाए, चलो महकमा वाला तो क्या भी कोई नहीं, फिर भी आपको चौकस रहो। उसका कहना भी बंदा कहना बस सच्ची भी होया, पर अभी इतनी घबराने वाली ਗੱਲ कोई नहीं। बाकी आपको कोई खेत में जियां फिरे कोई जिम्मेदार या और, आओ चौकस रहो।
ठीक। ਠੀਕ। ਭਾਈ ਆਪਣਾ?
ਸੋਹਣ ਸਿੰਘ।
ਕਿੱਥੋਂ ਦੇ ਵਾਸੀ ਹੋ?
ਬਸ ਹੁਣ ਤੇ ਇੱਥੇ ਹੀ ਰਹਿੰਦੇ ਆ।
ਕੀ ਵੇਖਿਆ ਤੁਸੀਂ ਬਾਗ ਦੇ ਵਿੱਚ ਜੀ?
ਸ਼ੇਰ ਦੇਖਾ ਜੀ। ਇੱਥੋਂ ਅਸੀਂ ਆ ਰਹੇ ਕੰਮ ਕਰਨ, ਤੜਕੇ 9 ਵਜੇ ਦੇ ਆਏ ਆ। ਤੇ ਇੱਥੋਂ ਜੋ ਛਾਲ ਮਾਰੀ ਤੇ ਅਸੀਂ ਟੱਪ ਗਏ, ਭੱਜ ਗਏ ਆ। ਤੇ ਇੱਥੇ ਇਹਨੂੰ ਰਾਹ ਨੂੰ ਭੱਜ ਗਏ।
ਕਿੱਡਾ ਕੁ ਵੱਡਾ ਸੀਗਾ?
ਬਾਬਾ ਇਤਨਾ ਸਾਰਾ ਸੀ।
ਤੁਸੀਂ ਕਿੱਥੇ ਖੜੇ ਸੀ?
ਅਸੀਂ ਇੱਥੋਂ ਟੱਪੇ, ਇਹ ਟੱਪ ਗਏ ਅੱਗੇ। ਇੱਥੋਂ ਮਾਰੀ ਛਾਲ ਤਾਂ ਇਹਨੂੰ ਬਾਗ ਨੂੰ ਵੜ ਗਏ ਇਹਨੂੰ।
ਹੁਲੀਆ ਹੁਲੀਆ ਕਿਸ ਤਰ੍ਹਾਂ ਦਾ ਸੀ?
ਇਹ ਟੱਪ ਗਿਆ ਜੀ। ਇਹ ਪੂਰਾ ਜਿਹਾ ਸੀ।
ਦੀ ਸੂਚਨਾ ਮਿਲੀ ਸੀ, ਕਿਹੜੇ ਪਿੰਡ ਦੇ ਵਿੱਚ ਮਿਲੀ ਸੀ?
ਸਾਨੂੰ ਖਾਟਮਾ ਪਿੰਡ 'ਚ ਸੂਚਨਾ ਮਿਲੀ ਸੀ ਜੀ ਵੀ ਬਾਗ ਦੇ ਵਿੱਚ ਸ਼ੇਰ, ਜੰਗਲੀ ਜਾਨਵਰ ਸ਼ੇਰ ਆ ਗਿਆ। ਤੇ ਵੀ ਅਸੀਂ ਸਾਰੀ ਟੀਮ ਨੂੰ ਨਾਲ ਲੈ ਕੇ, ਮੈਂ ਬਲਾਕ ਅਫਸਰ ਮਨਜੀਤ ਸਿੰਘ, ਸਾਰੀ ਟੀਮ ਨੂੰ, ਕੁਲਵੰਤ ਸਿੰਘ ਬਲਾਕ ਅਫਸਰ, ਅਸੀਂ ਇੱਥੇ ਆਏ ਸਾਂ। ਅਸੀਂ ਸਾਰੇ ਬਾਗ ਦੇ ਵਿੱਚ ਇਨਕੁਆਇਰੀ ਕੀਤੀ, ਸਾਨੂੰ ਮਤਲਬ ਕੋਈ ਸ਼ੇਰ ਨਾਂ ਦਾ ਨਹੀਂ ਲੱਭਾ ਇੱਥੇ ਕੋਈ ਵੀ।
ਠੀਕ।
ਪੈਰ ਵੀ ਵੇਖੇ, ਪੈਰ ਵੀ ਸਾਨੂੰ ਨਹੀਂ ਮਤਲਬ ਉਹਦੇ ਦਿਸੇ, ਕੁੱਤਿਆਂ ਦੇ ਪੈਰ ਲੱਗੇ ਆ। ਸ਼ੇਰ ਦਾ ਪੈਰ ਚੌੜਾ ਹੁੰਦਾ, ਤਿੱਖਾ, ਨਿਹੁੰਦਰਾਂ ਤਿੱਖੀਆਂ ਹੁੰਦੀਆਂ ਨੇ, ਵਜਨ ਹੁੰਦਾ ਸ਼ੇਰ 'ਚ, ਉਹ ਮਤਲਬ ਉਹਦੇ ਭਾਰ ਨਾਲ ਖੁੱਭਦਾ ਜਾਂਦਾ ਪੈਰ, ਥਾਂ ਮਤਲਬ ਪੱਟੀ ਜਾਂਦੀ ਜਿੱਥੇ ਰੱਖਦਾ। ਸਾਨੂੰ ਮਤਲਬ ਇਹੋ ਜਿਹੀ ਕੋਈ ਨਿਸ਼ਾਨੀ ਮਿਲੀ ਨਹੀਂ।
ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਸੀਗਾ? ਦੱਸਿਆ ਜਾ ਰਿਹਾ ਕਿ ਇੱਕ ਦਹਿਸ਼ਤ ਦਾ ਮਾਹੌਲ ਬਣ ਗਿਆ ਸੀ, ਕੋਈ ਇਸ ਤਰ੍ਹਾਂ ਦਾ ਸੀਗਾ?
ਹਾਂ, ਹੁੰਦਾ ਹੀ ਹੈ, ਜਦੋਂ ਮਤਲਬ ਗੱਲ ਫੈਲ ਜਾਵੇ ਤਾਂ ਲੋਕ ਡਰਦੇ ਆ। ਪਰ ਤਾਂ ਹੀ ਅਸੀਂ ਆਣ ਕੇ ਸਾਰੇ ਬਾਗ ਦੀ ਮਤਲਬ ਪੜਤਾਲ ਕੀਤੀ, ਸਾਨੂੰ ਮਤਲਬ ਇੱਥੇ ਕੋਈ ਜਾਨਵਰ ਨਹੀਂ ਦਿਸਿਆ।
ਲੋਕਾਂ ਨੂੰ ਕੀ ਅਪੀਲ ਕਰੋਗੇ ਸਰ ਇਸ ਤਰ੍ਹਾਂ ਦੀ?
ਅਸੀਂ ਲੋਕਾਂ ਨੂੰ ਇਹ ਅਪੀਲ ਕਰਾਂਗੇ ਵੀ ਬੰਦੇ ਵੇਖਣ ਵਾਲਿਆਂ ਨੂੰ ਭੁਲੇਖਾ ਵੀ ਲੱਗ ਸਕਦਾ, ਕੋਈ ਜਾਨਵਰ ਹੋਰ ਵੀ ਹੋ ਸਕਦਾ, ਕੋਈ ਕੁੱਤਾ ਵੀ ਵੱਡਾ ਹੋ ਸਕਦਾ, ਵੀ ਤਾਂ ਕਰਕੇ ਵੀ ਇਹ ਕੋਈ ਇਹਦੇ ਤੋਂ, ਇਸ ਸੂਚਨਾ ਤੋਂ ਡਰੋ ਨਾ, ਅਜੇ ਕੋਈ ਕਨਫਰਮ ਨਹੀਂ ਹੈਗਾ।
ਸਰ, ਕੋਈ ਮੁਨਾਦੀ ਵੀ ਕਰਾਈ ਗਈ ਸੀ ਪਿੰਡ ਦੇ ਵਿੱਚ, ਸੁਣ ਚ ਆ ਰਿਹਾ?
ਪਿੰਡ 'ਚ ਸੁਣਨ ਚ ਆਇਆ ਸਾਨੂੰ ਵੀ ਇਹਨਾਂ ਨੇ ਸਪੀਕਰ ਦੇ ਵਿੱਚ ਆਵਾਜ਼ ਮਰਵਾਈ ਸੀ ਵੀ ਇਸ ਤਰ੍ਹਾਂ ਬਾਗ ਦੇ ਵਿੱਚ ਸ਼ੇਰ ਏ।